ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ ਜੀ ਸਾਡੇ ਟੈਰੇਸ ਕਿਚਨ ਗਾਰਡਨ ਦੇ ਵਿੱਚ। ਬਹੁਤ ਜ਼ਿਆਦੀ ਗਰਮੀ ਆ ਚੁੱਕੀ ਆ, ਪੂਰੀ ਹੀਟ ਵੇਵ ਚੱਲਦੀ ਪਈ ਆ, ਜਿਹਦੇ ਨਾਲ ਕਿ ਸਾਡੇ ਗਾਰਡਨ ਦੇ ਵਿੱਚ ਲੱਗੇ ਬੂਟੇ ਲਗਾਤਾਰ ਸੁੱਕ ਰਹੇ ਨੇ। ਆਹ ਤੁਸੀਂ ਦੇਖੋ ਕਿ ਆਹ ਸਾਡੇ ਮਿਰਚਾਂ ਦਾ ਬੂਟਾ ਦੇਖੋ ਕਿੰਨਾ ਮੁਰਝਾ ਗਿਆ, ਐਵੇਂ ਲੱਗਦਾ ਜਿਵੇਂ ਆਪਾਂ ਇਹਨੂੰ ਕਦੀ ਪਾਣੀ ਦਿੱਤਾ ਹੀ ਨਹੀਂ ਹੁੰਦਾ। ਸਾਹਮਣੇ ਦੇਖੋ ਜੀ, ਟਮਾਟਰਾਂ ਦੇ ਬੂਟੇ ਲੱਗੇ ਨੇ, ਪੱਤੇ ਬਿਲਕੁਲ ਸੁੱਕ ਚੁੱਕੇ ਨੇ, ਕਿਉਂਕਿ ਗਰਮੀ ਇਹ ਇਹੋ ਜਿਹੀ ਹੈਗੀ ਹੈ ਜਿਹਦੇ ਨਾਲ ਜਿਹੜੀ ਆ ਇਹਨਾਂ ਦੀ ਨਮੀ ਸੋਖ ਲੈਂਦੀ ਹੈ ਇਹਨਾਂ ਬੂਟਿਆਂ ਦੀ, ਜਿਹਦੇ ਕਰਕੇ ਕਿ ਇਹ ਮੁਰਝਾਉਣ ਲੱਗ ਜਾਂਦੇ ਨੇ, ਸੁੱਕਣ ਲੱਗ ਜਾਂਦੇ ਨੇ, ਇਹਨਾਂ ਨੂੰ ਫਲ ਨਹੀਂ ਲੱਗਦਾ, ਇਹਨਾਂ ਨੂੰ ਜੇ ਫੁੱਲ ਲੱਗਦੇ ਤਾਂ ਉਹ ਝੜ ਜਾਂਦੇ ਨੇ। ਸੋ ਜੀ ਆਪਾਂ ਕੁਝ ਨੁਕਤੇ ਜਿਹੜੇ ਨੇ ਉਹਨਾਂ ਬਾਰੇ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ ਕਿ ਤੁਸੀਂ ਇਸ ਗਰਮੀ ਵਿੱਚ ਆਪਣੇ ਬੂਟਿਆਂ ਨੂੰ ਕਿਵੇਂ ਬਚਾ ਸਕਦੇ ਹੋ ਇਸ ਤੇਜ਼ ਗਰਮੀ ਤੋਂ। ਸਭ ਤੋਂ ਪਹਿਲਾ ਪੁਆਇੰਟ, ਗਰਮੀ ਵਿੱਚ ਆਪਣੇ ਬੂਟਿਆਂ ਨੂੰ ਬਚਾਉਣ ਵਾਸਤੇ ਤੁਸੀਂ ਕੀ ਕਰ ਸਕਦੇ ਹੋ ਕਿ ਤੁਸੀਂ ਇਹਨਾਂ ਨੂੰ ਨੈੱਟ ਸ਼ੇਡ ਦੇ ਅੰਡਰ ਕਰ ਦਿਓ। ਜਿਵੇਂ ਤੁਸੀਂ ਆਹ ਦੇਖੋ ਕਿ ਅਸੀਂ ਆਪਣੇ ਸਾਰੇ ਗਾਰਡਨ ਦੇ ਲੱਗੇ ਬੂਟਿਆਂ ਦੇ ਉੱਪਰ ਗ੍ਰੀਨ ਨੈੱਟ ਸ਼ੇਡ ਲਾਇਆ ਹੋਇਆ। ਇੱਕ ਇਹ ਅਜਿਹਾ ਮਕੈਨਿਜ਼ਮ ਬਣਾਇਆ ਕਿ ਅਸੀਂ ਕੇਵਲ ਰੱਸੀਆਂ ਖਿੱਚਦੇ ਹੀ ਸਾਡਾ ਸਾਰਾ ਨੈੱਟ ਇਹ ਖੁੱਲ੍ਹ ਜਾਂਦਾ ਹੈ ਔਰ ਰੱਸੀਆਂ ਨੂੰ ਜਦੋਂ ਦੁਬਾਰਾ ਦੂਸਰੀ ਸਾਈਡ ਤੋਂ ਖਿੱਚਦੇ ਹਾਂ ਤੇ ਸਾਰਾ ਨੈੱਟ ਸ਼ੇਡ ਸਾਡਾ ਸਿਮਟ ਜਾਂਦਾ। ਇਹਦੇ ਉੱਪਰ ਪੂਰੀ ਵੀਡੀਓ ਹੈਗੀ ਹੈ ਜੀ, ਕਿਵੇਂ ਤੁਸੀਂ ਇਸ ਤਰ੍ਹਾਂ ਦਾ ਗ੍ਰੀਨ ਨੈੱਟ ਸ਼ੇਡ ਬਣਾ ਸਕਦੇ ਹੋ ਜਿਹੜਾ ਕਿ ਤੁਹਾਡੇ ਇਹਨਾਂ ਬੂਟਿਆਂ ਨੂੰ ਕਵਰ ਕਰ ਸਕੇ। ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ ਜੀ, ਕੋਈ ਨੈੱਟ ਸ਼ੇਡ ਅਜਿਹਾ ਨਹੀਂ ਹੋਣਾ ਚਾਹੀਦਾ ਕਿ ਜਿਹਦੇ ਨਾਲ ਉਹ ਪੂਰੀ ਸਨਲਾਈਟ ਨੂੰ ਹੀ ਕਵਰ ਕਰ ਲਏ, ਕਿਉਂਕਿ ਇਹਨਾਂ ਬੂਟਿਆਂ ਲਈ ਸਨਲਾਈਟ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਸੋ ਜੀ ਜੋ ਇਹ ਸਾਡਾ ਨੈੱਟ ਸ਼ੇਡ ਹੈਗਾ, ਇਹ 75% ਵਾਲਾ ਹੈਗਾ, ਯਾਨੀ ਕਿ 75% ਸਨਲਾਈਟ ਨੂੰ ਬਲੌਕ ਕਰਦਾ ਔਰ ਬਾਕੀ ਦੀ ਸਨਲਾਈਟ ਨੂੰ ਇਹਨਾਂ ਤੱਕ ਉਹ ਪਹੁੰਚਾਉਂਦਾ, ਜਿਹਦੇ ਨਾਲ ਗਰਮੀ 'ਚ ਇਹਨਾਂ ਦਾ ਬਚਾਅ ਹੋ ਜਾਂਦਾ, ਇਹਨਾਂ ਨੂੰ ਸਨਲਾਈਟ ਵੀ ਮਿਲ ਜਾਂਦੀ ਆ। ਸੋ ਜੀ ਇਹ ਪੁਆਇੰਟ ਜ਼ਰੂਰ ਧਿਆਨ 'ਚ ਰੱਖਣਾ। ਤੁਸੀਂ ਦੇਖੋ ਜਿੱਥੇ ਇਹ ਗ੍ਰੀਨ ਨੈਟ ਸ਼ੇਡ ਹੈਗਾ ਆ, ਤੁਸੀਂ ਦੇਖੋ ਸਾਡੇ ਬੂਟੇ ਕਿੰਨੇ ਵਧੀਆ, ਕਿੰਨੀ ਫਰੂਟਿੰਗ ਇੱਥੇ ਲੱਗੀ ਹੋਈ ਹੈ। ਹੁਣ ਦੂਸਰਾ ਪੁਆਇੰਟ ਜਿਹਦੇ ਨਾਲ ਇਹਨਾਂ ਬੂਟਿਆਂ ਨੂੰ ਗਰਮੀ ਦੇ ਵਿੱਚ ਬਚਾਇਆ ਜਾ ਸਕਦਾ, ਉਹ ਹੈਗਾ ਜੀ ਪਾਣੀ ਦੇਣ ਦਾ ਸਮਾਂ। ਤੁਸੀਂ ਇਹਦੇ ਵਿੱਚ ਇੱਕ 6 ਵਜੇ ਵਾਲਾ ਨਿਯਮ ਜ਼ਰੂਰ ਯਾਦ ਰੱਖਿਓ ਜੀ। ਜੇਕਰ ਸਵੇਰੇ ਪਾਣੀ ਦੇਣਾ, 6 ਵਜੇ ਤੋਂ ਪਹਿਲਾਂ ਦੇਣਾ ਹੈ, ਜੇਕਰ ਸ਼ਾਮ ਨੂੰ ਪਾਣੀ ਦੇਣਾ ਤਾਂ 6 ਵਜੇ ਤੋਂ ਬਾਅਦ ਹੀ ਤੁਸੀਂ ਪਾਣੀ ਦੇਣਾ। ਕਿਉਂਕਿ ਕਈ ਵਾਰ ਅਸੀਂ ਕੀ ਕਰਦੇ ਹਾਂ ਕਿ ਮੰਨ ਲਓ ਦੁਪਹਿਰ ਵੇਲੇ ਅਸੀਂ ਆਪਣੇ ਗਾਰਡਨ ਦੇ ਵਿੱਚ ਆਉਂਦੇ ਹਾਂ, ਜਦੋਂ ਅਸੀਂ ਆਪਣੀ ਸਬਜ਼ੀਆਂ ਦੀ, ਆਪਣੇ ਬੂਟਿਆਂ ਦੀ ਐਸੀ ਹਾਲਤ ਦੇਖਦੇ ਹਾਂ ਤੇ ਅਸੀਂ ਤੁਰੰਤ ਉਹਨੂੰ ਪਾਣੀ ਦੇ ਦਿੰਦੇ ਹਾਂ। ਅਜਿਹਾ ਤੁਸੀਂ ਬਿਲਕੁਲ ਨਹੀਂ ਕਰਨਾ, ਕਿਉਂਕਿ ਬੂਟਾ ਪੂਰੀ ਸਟ੍ਰੈਸ ਵਿੱਚ ਹੁੰਦਾ ਹੈ। ਤੁਸੀਂ ਪਾਣੀ ਕੇਵਲ ਸ਼ਾਮ ਨੂੰ 6 ਵਜੇ ਤੋਂ ਬਾਅਦ ਜਾਂ ਸਵੇਰ ਜਿਹੜਾ ਹੈ ਸਵੇਰੇ 6 ਵਜੇ ਤੋਂ ਪਹਿਲਾਂ ਦੇਣਾ ਹੈ। ਵਿਚਕਾਰ ਵਾਲੇ ਸਮੇਂ ਵਿੱਚ ਤੁਸੀਂ ਪਾਣੀ ਨੂੰ ਨਹੀਂ ਦੇਣਾ। ਤੁਸੀਂ ਦੇਖੋ ਅਸੀਂ ਪਾਣੀ ਦੇ 6 ਵਜੇ ਵਾਲੇ ਨਿਯਮ ਨੂੰ ਮੇਨਟੇਨ ਕੀਤਾ ਹੋਇਆ। ਦੇਖੋ ਕਿੰਨੀ ਫਰੂਟਿੰਗ ਆ, ਕੋਈ ਵੀ ਜਿਹੜਾ ਬੂਟਾ ਇੱਥੇ ਸੁੱਕਾ ਨਹੀਂ ਹੈਗਾ, ਕਿਉਂਕਿ ਅਗਰ ਤੁਸੀਂ ਪਾਣੀ ਦੇ ਸਮੇਂ ਦਾ ਧਿਆਨ ਨਹੀਂ ਰੱਖੋਗੇ ਤਾਂ ਉਹਦਾ ਫਰੂਟਿੰਗ ਉੱਪਰ ਵੀ ਅਸਰ ਪਏਗਾ, ਫੁੱਲ ਲੱਗਣਗੇ ਪਰ ਫਲ ਦੇ ਵਿੱਚ ਕਨਵਰਟ ਨਹੀਂ ਹੋਣਗੇ। ਸੋ ਇਸ ਹੀਟ ਵੇਵ ਦੇ ਵਿੱਚ ਪਾਣੀ ਦੇ ਸਮੇਂ ਦਾ ਜ਼ਰੂਰ ਧਿਆਨ ਰੱਖਣਾ। ਅਗਲਾ ਤਰੀਕਾ ਜੀ ਜਿਸ ਨਾਲ ਆਪਾਂ ਇਹਨਾਂ ਬੂਟਿਆਂ ਨੂੰ ਗਰਮੀ 'ਚ ਬਚਾ ਸਕਦੇ ਹਾਂ, ਇਹਨਾਂ ਤੋਂ ਫਰੂਟਿੰਗ ਲੈ ਸਕਦੇ ਹਾਂ ਜੀ, ਉਹ ਹੈਗਾ ਮਲਚਿੰਗ। ਮਲਚਿੰਗ ਦਾ ਮਤਲਬ ਕੀ ਹੁੰਦਾ ਹੈ ਜੀ?
ਜਿੱਥੇ ਆਪਾਂ ਇਹ ਬੂਟੇ ਲਾਏ ਹੋਏ ਨੇ, ਉਹਦੇ ਆਲੇ ਦੁਆਲੇ ਸੁੱਕੇ ਪੱਤੇ ਪਾ ਦੇਣੇ ਜਾਂ ਜਿਹੜਾ ਨਾਰੀਅਲ ਦਾ ਛਿਲਕਾ ਹੁੰਦਾ ਆ, ਉਹ ਪਾ ਦੇਣਾ। ਤੁਸੀਂ ਗੱਤਾ ਵਗੈਰਾ ਵੀ ਲਾ ਸਕਦੇ ਹੋ। ਆਹ ਦੇਖੋ, ਸਾਡੇ ਕੋਲ ਗਮਲੇ ਹੈਗੇ ਆ ਜੀ, ਅਸੀਂ ਇੱਥੇ ਮਲਚਿੰਗ ਕੀਤੀ ਆ, ਸੁੱਕੇ ਪੱਤੇ ਦੇਖੋ ਆਲੇ ਦੁਆਲੇ ਪਾਏ ਆ। ਇਹ ਕੀ ਕਰਦੇ ਆ ਕਿ ਇਸ ਬੂਟੇ ਨੂੰ ਗਰਮੀ ਤੋਂ ਬਚਾਉਂਦੇ ਨੇ, ਸਿੱਧੀ ਸਨਲਾਈਟ ਇਹਨਾਂ ਉੱਪਰ ਨਹੀਂ ਪੈਂਦੀ, ਇਹਨੂੰ ਠੰਡਾ ਰੱਖਦੇ ਨੇ ਇਹਦੀਆਂ ਜੜ੍ਹਾਂ ਨੂੰ। ਇਸੇ ਤਰੀਕੇ ਨਾਲ ਨਾਰੀਅਲ ਦੇ ਜਿਹੜਾ ਆਪਾਂ ਘਰ ਨਾਰੀਅਲ ਲੈ ਕੇ ਆਉਂਦੇ ਹਾਂ, ਉਹਦਾ ਛਿਲਕਾ ਆਪਣੇ ਕੋਲ ਅਕਸਰ ਪਿਆ ਹੁੰਦਾ, ਆਪਾਂ ਉਹਨੂੰ ਸੁੱਟ ਦਿੰਦੇ, ਪਰ ਉਹਦੀ ਵਰਤੋਂ ਆਪਾਂ ਮਲਚਿੰਗ ਵਾਸਤੇ ਕਰ ਸਕਦੇ ਹਾਂ। ਸੋ ਜਿਹੜੀ ਮਲਚਿੰਗ ਹੈਗੀ ਆ ਨਾ, ਇਹ ਗਰਮੀ 'ਚ ਇਹਨਾਂ ਨੂੰ ਬਚਾਉਂਦੀ ਆ। ਦੂਸਰਾ ਫਾਇਦਾ ਮਲਚਿੰਗ ਦਾ ਕੀ ਹੈਗਾ ਜੀ? ਜਿੱਥੇ ਵੀ ਤੁਸੀਂ ਮਲਚਿੰਗ ਕੀਤੀ ਹੋਊਗੀ, ਉੱਥੇ ਵੀਡਸ ਵਗੈਰਾ, ਜਿਹੜੇ ਵਾਧੂ ਘਾਹ ਫੂਸ ਨਹੀਂ ਉੱਗਦਾ ਕਦੀ ਵੀ। ਤੁਸੀਂ ਦੇਖੋ, ਇੱਥੇ ਮਲਚਿੰਗ ਨਹੀਂ ਹੈਗੀ, ਦੇਖੋ ਆਹ ਚੀਜ਼ਾਂ ਉੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਜਿੱਥੇ ਮਲਚਿੰਗ ਹੈਗੀ ਆ, ਉੱਥੇ ਵਾਧੂ ਘਾਹ ਵਗੈਰਾ ਨਹੀਂ ਉੱਗਦਾ। ਤੁਸੀਂ ਦੇਖੋ, ਜਿਹੜਾ ਸਾਡਾ ਆਹ ਜਿਹੜਾ ਗਰੋ ਬੈਗ ਹੈਗਾ, ਇੱਥੇ ਵੀ ਮਲਚਿੰਗ ਨਹੀਂ ਹੈਗੀ। ਤੁਸੀਂ ਦੇਖੋ, ਐਕਸਟਰਾ ਜਿਹੜਾ ਵੀਡਸ ਵਗੈਰਾ ਉੱਗੇ ਹੋਏ ਨੇ। ਸੋ ਮਲਚਿੰਗ ਜ਼ਰੂਰ ਕਰੋ, ਇਹ ਤੁਹਾਡੇ ਗਮਲੇ ਵਿੱਚ ਲੱਗੇ ਕਿਸੇ ਵੀ ਸਬਜ਼ੀ ਦੇ ਬੂਟੇ ਨੂੰ ਉੱਗਣ ਦੇ ਵਿੱਚ, ਫਰੂਟਿੰਗ ਲੱਗਣ ਦੇ ਵਿੱਚ ਬਹੁਤ ਹੈਲਪ ਕਰਦੀ ਹੈ। ਜਿਹੜਾ ਅਗਲਾ ਤਰੀਕਾ ਜਿਹਦੇ ਨਾਲ ਆਪਾਂ ਇਹਨਾਂ ਬੂਟਿਆਂ ਨੂੰ ਐਕਸਟਰੀਮ ਗਰਮੀ ਤੋਂ ਬਚਾ ਸਕਦੇ ਹਾਂ ਜੀ, ਉਹ ਹੈਗਾ ਇਹਨਾਂ ਸਾਰੇ ਬੂਟਿਆਂ ਨੂੰ ਇਕੱਠੇ ਰੱਖਣਾ। ਤੁਸੀਂ ਵੇਖੋ, ਆਹ ਸਾਡਾ ਜਿਹੜਾ, ਆਹ ਦੇਖੋ ਕਿੰਨੀਆਂ ਮਿਰਚਾਂ ਇੱਥੇ ਪਈਆਂ ਨੇ। ਆਹ ਸਾਡਾ ਮਿਰਚਾਂ ਦਾ ਬਾਗ ਹੀ ਇੱਕ ਬਣਿਆ। ਤੁਸੀਂ ਦੇਖੋ, ਅਸੀਂ ਇਹਨਾਂ ਨੂੰ ਦੇਖੋ ਕਲੋਜ਼ ਰੱਖਿਆ ਹੈ। ਇਹਦੇ ਨਾਲ ਕੀ ਹੁੰਦਾ ਹੈ ਕਿ ਇੱਥੋਂ ਦਾ ਵਾਤਾਵਰਣ ਜਿਹੜਾ ਉਹ ਠੰਡਾ ਬਣਿਆ ਰਹਿੰਦਾ। ਜੇ ਤੁਸੀਂ ਇਹ ਬੂਟੇ ਨੂੰ ਕੱਲੇ-ਕੱਲੇ ਰੱਖੋਗੇ, ਜਿਵੇਂ ਕਿ ਤੁਸੀਂ ਸਾਹਮਣੇ ਦੇਖੋ, ਅਸੀਂ ਆਹ ਜਿਹੜੇ ਬੂਟੇ ਕੱਲੇ-ਕੱਲੇ ਰੱਖੇ ਆ ਤੇ ਤੁਸੀਂ ਦੇਖੋ ਕਿੰਨਾ ਫਰਕ ਹੈ, ਬੂਟੇ ਸੁੱਕਣੇ ਹੋ ਗਏ, ਜਦ ਕਿ ਇਹਨਾਂ ਦੇ ਉੱਪਰ ਛਾਂ ਵੀ ਹੈਗੀ ਆ, ਇਹਨਾਂ ਨੂੰ ਬਰਾਬਰ ਦਾ ਪਾਣੀ ਵੀ ਮਿਲਦਾ ਪਿਆ। ਪਰ ਦੇਖੋ ਬੂਟੇ ਇਕੱਠੇ ਰੱਖਣ ਦਾ ਕਿੰਨਾ ਅਸਰ ਆ। ਚਾਹੇ ਸ਼ਿਮਲਾ ਮਿਰਚ ਦੇ ਬੂਟੇ ਸਾਡੇ ਕੋਲ, ਚਾਹੇ ਸਾਹਮਣੇ ਦੇਖੋ ਬਤਾਊਆਂ ਦੇ ਬੂਟੇ ਇੱਥੇ ਲੱਗੇ ਨੇ, ਤੇ ਇਕੱਠੇ ਰੱਖਣ ਨਾਲ ਜਿਹੜਾ ਹੈਗਾ ਸਾਰਾ ਇਹਨਾਂ ਦਾ ਆਲਾ ਦੁਆਲਾ ਜਿਹੜਾ ਹੈਗਾ ਉਹ ਠੰਡਾ ਰਹਿੰਦਾ ਤੇ ਜਿਹਦੇ ਨਾਲ ਇਹ ਗਰਮੀ ਤੋਂ ਬਚ ਜਾਂਦੇ ਨੇ। ਸੋ ਜੀ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਸਾਰੇ ਬੂਟੇ ਤੁਸੀਂ ਇਕੱਠੇ ਰੱਖਣੇ ਤਾਂ ਕਿ ਇਹਨਾਂ ਨੂੰ ਗਰਮੀ ਤੋਂ ਬਚਾਇਆ ਜਾ ਸਕੇ। ਸਾਨੂੰ ਬਹੁਤ ਸਾਰੇ ਕਮੈਂਟਸ ਵਿੱਚ ਪੁੱਛਿਆ ਜਾਂਦਾ ਕਿ ਇਹਨਾਂ ਨੂੰ ਕਿਹੜੀ ਖਾਦ ਪਾਈ ਜਾਵੇ ਕਿ ਗਰਮੀ ਦੇ ਵਿੱਚ ਉਹ ਅਸਰ ਕਰੇ, ਇਹਨਾਂ ਬੂਟਿਆਂ ਨੂੰ ਸਾੜੇ ਨਾ। ਕਈ ਵਾਰ ਕੀ ਹੁੰਦਾ ਕਿ ਇਹਨਾਂ ਦੀ ਛੇਤੀ ਗਰੋਥ ਕਰਾਉਣ ਵਾਸਤੇ ਅਸੀਂ ਇਹਨਾਂ ਦੇ ਵਿੱਚ ਫਟਾਫਟ ਅਲੱਗ-ਅਲੱਗ ਖਾਦਾਂ ਪਾ ਦਿੰਦੇ, ਚਾਹੇ ਆਰਗੈਨਿਕ ਹੈ, ਚਾਹੇ ਉਹ ਕੈਮੀਕਲ ਹੈ। ਪਰ ਅਸੀਂ ਕੀ ਕਰਦੇ ਹਾਂ ਜੀ, ਅਸੀਂ ਇਹਦੇ ਵਿੱਚ ਇੰਨੀ ਗਰਮੀ ਦੇ ਦੌਰਾਨ ਕੀ ਕਰਦੇ ਹਾਂ ਕਿ ਵਰਮੀ ਕੰਪੋਸਟ ਖਾਦ ਦਾ ਹੀ ਜ਼ਿਆਦਾ ਇਸਤੇਮਾਲ ਕਰਦੇ ਹਾਂ। ਗੰਡੋਇਆਂ ਦੀ ਖਾਦ ਜਿਹਨੂੰ ਕਿਹਾ ਜਾਂਦਾ ਹੈ, ਜ਼ਿਆਦਾਤਰ ਉਹੀ ਗੰਡੋਇਆਂ ਦੀ ਖਾਦ ਨੂੰ ਅਸੀਂ ਇਹਨਾਂ ਗਮਲਿਆਂ ਦੇ ਵਿੱਚ ਪਾਉਂਦੇ ਹਾਂ। ਮਾਤਰਾ ਕਿੰਨੀ ਰੱਖਣੀ ਹੈ ਜੀ? ਤੁਸੀਂ 100 ਗ੍ਰਾਮ ਦੇ ਕਰੀਬ 12 ਬਾਈ 12 ਇੰਚ ਦੇ ਗਮਲੇ ਵਿੱਚ ਗੰਡੋਇਆਂ ਦੀ ਖਾਦ ਪਾਉਣੀ ਹੈ ਜੀ। ਇਹ ਠੰਡੀ ਖਾਦ ਹੁੰਦੀ ਆ, ਇਹਨਾਂ ਨੂੰ ਹੌਲੀ ਹੌਲੀ ਲੱਗਦੀ, ਜ਼ਿਆਦਾ ਨਮੀ ਨਹੀਂ ਖਿੱਚਦੀ, ਇਹਨਾਂ ਤੇ ਅਸਰ ਵੀ ਇਹਨਾਂ ਦਿਨਾਂ ਦੌਰਾਨ ਜ਼ਿਆਦਾ ਕਰਦੀ ਹੈ ਜੀ।
ਕਈ ਵਾਰ ਕਈ ਲੋਕ ਕੀ ਕਰਦੇ ਨੇ ਕਿ ਰੂੜੀ ਸੁਜੈਸਟ ਕਰ ਦਿੰਦੇ ਨੇ ਕਿ ਦੋਸਤੋ, ਤੁਸੀਂ ਧਿਆਨ ਰੱਖਿਓ ਕਿ ਐਸ ਐਕਸਟਰੀਮ ਗਰਮੀ ਦੇ ਵਿੱਚ ਰੂੜੀ ਵਾਲੀ ਖਾਦ ਦਾ ਬਿਲਕੁਲ ਇਸਤੇਮਾਲ ਨਹੀਂ ਕਰਨਾ, ਕਿਉਂਕਿ ਉਹ ਬਹੁਤ ਗਰਮ ਹੁੰਦੀ ਆ। ਇਸੇ ਤਰੀਕੇ ਨਾਲ ਸਰ੍ਹੋਂ ਦੀ ਖਲ, ਜਿਹਦੀ ਅਸੀਂ ਬਾਰ-ਬਾਰ ਗੱਲ ਕਰਦੇ ਕਿ ਸਰਦੀਆਂ ਵਿੱਚ ਪਾਈ ਜਾਣੀ ਚਾਹੀਦੀ ਆ, ਸੋ ਗਰਮੀਆਂ ਦੇ ਵਿੱਚ ਤੁਸੀਂ ਸਰ੍ਹੋਂ ਦੀ ਖਲ ਦਾ ਵੀ ਬਿਲਕੁਲ ਇੱਥੇ ਇਸਤੇਮਾਲ ਨਹੀਂ ਕਰਨਾ, ਧਿਆਨ ਰੱਖਣਾ ਹੈ ਜੀ। ਅਸੀਂ ਉਹੀ ਖਾਦ ਪਾਉਣੀ ਆ ਜਿਹੜੀ ਇਹਨੂੰ ਠੰਡਕ ਦਵੇ। ਸੋ ਜੀ, ਵਰਮੀ ਕੰਪੋਸਟ ਬੈਸਟ ਖਾਦ ਹੁੰਦੀ ਆ ਇਹਨਾਂ ਸਮੇਂ ਦੌਰਾਨ ਇਹਨਾਂ ਬੂਟਿਆਂ ਨੂੰ ਪਾਉਣ ਵਾਸਤੇ ਜੀ। ਤੁਸੀਂ ਉਹਦਾ ਲਿਕੁਇਡ ਫਰਟੀਲਾਈਜ਼ਰ ਬਣਾ ਕੇ ਵੀ ਪਾ ਸਕਦੇ ਹੋ, ਤੁਸੀਂ ਸਿੱਧਾ ਤੌਰ ਤੇ ਵੀ ਇਹ ਮਿੱਟੀ ਵਿੱਚ ਮਿਕਸ ਕਰ ਸਕਦੇ ਹੋ। ਇੱਕ ਦੇਸੀ ਨੁਸਖਾ ਹੋਰ ਜੀ, ਜਿਨ੍ਹਾਂ ਨਾਲ ਅਸੀਂ ਇਹਨਾਂ ਦੀ ਜੜ੍ਹਾਂ ਨੂੰ ਠੰਡਕ ਪਹੁੰਚਾ ਸਕਦੇ ਹਾਂ, ਉਹ ਹੈਗਾ ਜੀ ਲੱਸੀ। ਕਈ ਵਾਰ ਅਸੀਂ ਗਰਮੀ ਦੇ ਵਿੱਚ ਖੁਦ ਵੀ ਲੱਸੀ ਪੀਂਦੇ ਹਾਂ, ਲੱਸੀ ਪੀ ਕੇ ਅਸੀਂ ਠੰਡਕ ਮਹਿਸੂਸ ਕਰਦੇ ਹਾਂ। ਉਹੀ ਅਸਰ ਇਹਨਾਂ ਦੇ ਉੱਤੇ ਵੀ ਹੁੰਦਾ ਹੈ। ਤੁਸੀਂ 3 ਤੋਂ 4 ਦਿਨ ਪੁਰਾਣੀ ਲੱਸੀ ਲੈਣੀ ਹੈ ਜੀ। ਜਿੰਨੀ ਲੱਸੀ ਸੀ, ਉਨੀ ਮਾਤਰਾ ਦੇ ਵਿੱਚ ਤੁਸੀਂ ਪਾਣੀ ਮਿਲਾ ਲੈਣਾ, ਉਹਨੂੰ ਮਿਕਸ ਕਰਕੇ ਤੁਸੀਂ ਇਹ ਗਮਲੇ ਦੇ ਵਿੱਚ ਪਾਉਣਾ ਜਾਂ ਗਰੋ ਬੈਗ ਦੇ ਵਿੱਚ ਪਾਉਣਾ। ਇਹਦੀਆਂ ਜੜ੍ਹਾਂ ਨੂੰ ਲੱਸੀ ਜਿਹੜਾ ਹੈ, ਲੱਸੀ ਵਾਲਾ ਜਿਹੜਾ ਪਾਣੀ ਹੈਗਾ, ਉਹ ਠੰਡਾ ਰੱਖਣ ਦਾ ਕੰਮ ਕਰਦੀ ਹੈ। ਸੋ ਤੁਸੀਂ ਇਹ ਤਰੀਕਾ ਅਪਣਾ ਕੇ ਵੀ ਇਹਨਾਂ ਬੂਟਿਆਂ ਨੂੰ ਇਹੋ ਜਿਹੀ ਸਖਤ ਗਰਮੀ ਤੋਂ ਬਚਾ ਸਕਦੇ ਹੋ। ਲੱਸੀ ਕੇਵਲ ਤੁਸੀਂ ਬੂਟਿਆਂ ਦੀਆਂ ਜੜ੍ਹਾਂ ਦੇ ਵਿੱਚ ਹੀ ਨਹੀਂ ਪਾਉਣੀ, ਤੁਸੀਂ ਇਹਦੇ ਉੱਪਰ ਸਪਰੇਅ ਵੀ ਕਰ ਸਕਦੇ ਹੋ, ਜਿਹਦੇ ਨਾਲ ਕੀੜੇ ਮਕੌੜੇ ਜਿਹੜੇ ਹੈਗੇ ਨੇ ਉਹ ਦੂਰ ਰਹਿਣਗੇ। ਤੇ ਉਸ ਤੋਂ ਬਾਅਦ ਆਪਾਂ ਹੋਰ ਕਿਹੜਾ ਜਿਹੜਾ ਪੈਸਟੀਸਾਈਡ ਦਾ ਜਿਹੜਾ ਇੱਥੇ ਇਸਤੇਮਾਲ ਕਰ ਸਕਦੇ ਜੀ, ਉਹ ਹੈਗਾ ਨਿੰਮ ਦਾ ਤੇਲ। ਆਨਲਾਈਨ ਆਮ ਹੀ ਮਿਲ ਜਾਂਦਾ ਹੈ। 1 ਲੀਟਰ ਪਾਣੀ ਦੇ ਵਿੱਚ ਤੁਸੀਂ 1 ਚਮਚ ਨਿੰਮ ਦਾ ਤੇਲ ਪਾਉਣਾ ਹੈ ਜੀ। ਉਹਦੇ ਵਿੱਚ ਤੁਸੀਂ ਅੱਧਾ ਚਮਚ ਹਲਦੀ ਪਾ ਦੇਣੀ, ਉਹਨੂੰ ਚੰਗੀ ਤਰ੍ਹਾਂ ਪੁਣ ਕੇ ਇਹਦੇ ਉੱਪਰ ਸਪਰੇਅ ਵਗੈਰਾ ਕਰ ਦੇਣੀ ਹੈ, ਕਿਉਂਕਿ ਗਰਮੀ ਦੇ ਵਿੱਚ ਇਹਨਾਂ ਦਾ ਪੂਰਾ ਜ਼ੋਰ ਲੱਗ ਰਿਹਾ ਹੁੰਦਾ, ਇਹਨਾਂ ਦੇ ਉੱਪਰ ਫਰੂਟਿੰਗ ਵੀ ਆ ਰਹੀ ਹੁੰਦੀ ਹੈ। ਜਦੋਂ ਕੀੜੇ ਮਕੌੜੇ ਇਹਨਾਂ ਦੇ ਉੱਪਰ ਆ ਜਾਂਦੇ ਨੇ ਤੇ ਅੱਧਾ ਜ਼ੋਰ ਇਹਨਾਂ ਦਾ ਖਿੱਚ ਲੈਂਦੇ ਨੇ। ਸੋ ਗਰਮੀ ਬਚਾਉਣ ਵਾਸਤੇ ਆਪਾਂ ਨੂੰ ਨਿੱਕੇ ਨਿੱਕੇ ਕੀੜੇ ਮਕੌੜਿਆਂ ਤੋਂ ਵੀ ਇਹਨਾਂ ਨੂੰ ਬਚਾਉਣਾ ਪੈਣਾ। ਸੋ ਉਹ ਸਪਰੇਅ ਤੁਸੀਂ ਹਰ 15 ਦਿਨ ਬਾਅਦ ਇਹਨਾਂ ਦੇ ਉੱਪਰ ਕਰਦੇ ਰਹਿਣਾ, ਜਿਹਦੇ ਨਾਲ ਕੀੜੇ ਮਕੌੜੇ ਘੱਟ ਹੋਣਗੇ, ਬੂਟੇ ਨੂੰ ਗਰੋਥ ਕਰਨ ਵਾਸਤੇ ਪੂਰੀ ਤਾਕਤ ਮਿਲ ਜਾਣੀ ਆ। ਬਾਕੀ ਗਰਮੀ ਵੀ ਇਹ ਘੱਟ ਮਹਿਸੂਸ ਕਰਨਗੇ ਔਰ ਫਰੂਟਿੰਗ ਵੀ ਤੁਹਾਨੂੰ ਪੂਰੀ ਮਿਲੇਗੀ। ਸੋ ਜੀ, ਇਹ ਸੀ ਕੁਝ ਤਰੀਕੇ ਜਿਨ੍ਹਾਂ ਦੇ ਵਰਤਣ ਦੇ ਨਾਲ, ਜਿਨ੍ਹਾਂ ਤਰੀਕਿਆਂ ਨੂੰ ਅਪਣਾ ਕੇ ਇਹ ਧੀਆਂ ਪੁੱਤਾਂ ਵਾਂਗ ਪਾਲੇ ਬੂਟਿਆਂ ਨੂੰ ਅਸੀਂ ਗਰਮੀ ਤੋਂ ਬਚਾ ਸਕਦੇ ਹਾਂ ਜੀ। ਸੋ ਤੁਸੀਂ ਵੀ ਆਪਣੇ ਘਰ ਦੇ ਵਿੱਚ ਆਪਣੇ ਖਾਣ ਜੋਗੀਆਂ ਸਬਜ਼ੀਆਂ ਜ਼ਰੂਰ ਉਗਾਓ, ਆਪਣੇ ਘਰਦਿਆਂ ਨੂੰ, ਆਪਣੇ ਪਰਿਵਾਰ ਨੂੰ ਆਰਗੈਨਿਕ ਸਬਜ਼ੀ ਖਾਣ ਦੀ ਆਦਤ ਪਾਓ ਜੀ। ਸਾਡਾ ਇਹੀ ਮਿਸ਼ਨ ਆ ਕਿ ਆਪਣੇ ਖਾਣ ਜੋਗੀ ਸਬਜ਼ੀ ਆਪ ਹੀ ਉਗਾਓ। ਗਾਰਡਨਿੰਗ ਦੇ ਉੱਪਰ ਅਸੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਜੀ, ਕੁਛ ਸਿੱਖਦੇ ਰਹਿੰਦੇ, ਕੁਛ ਸਿਖਾਉਂਦੇ ਰਹਿੰਦੇ ਹਾਂ। ਫਿਰ ਮਿਲਾਂਗੇ ਜੀ ਨਵੀਂ ਵੀਡੀਓ ਵਿੱਚ, ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।